ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਦਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ। ਸ਼ਰਣੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ। ਰਹਾਉ। ਜਨ ਕੇ ਚਰਨ ਵਸਹਿ ਮੇਰਾ ਹੀਅਰ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੈ ਹੇਤ। ਪੁਰਜਾ ਪੁਰਜਾ ਘਟ ਮਰੈ, ਕਬਹੂ ਨ ਛਾਡੈ ਖੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਜਲੰਦੇ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਹਰਾਮਤਾਂ ਹਨ, ਬਖਸ਼ਿਸ਼ਾਂ ਹਨ, ਜਿਨ੍ਹਾਂ ਮਿਹਰਾਮਤਾਂ ਬਖਸ਼ਿਸ਼ਾਂ ਦੇ ਸਦਕਾ ਸਾਨੂੰ ਕੁਝ ਪਲ ਆਪਣੇ ਮਾਲਕ ਦੀ ਗੋਦ ਵਿੱਚ ਬੈਠਣ ਦੇ ਪ੍ਰਾਪਤ ਹੁੰਦੇ ਹਨ। ਇਸ ਹਫ਼ਤੇ ਨੂੰ ਸ਼ਹੀਦੀ ਹਫ਼ਤੇ ਦਾ ਨਾਂ ਦਿੱਤਾ ਜਾਂਦਾ ਹੈ। ਆਓ ਕੁਝ ਮਿੰਟ ਆਪਾਂ ਵਿਚਾਰ ਕਰਨੀ ਹੈ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਇਕਾਗਰਤਾ ਦੇ ਨਾਲ ਜੁੜਨਾ ਹੈ, ਜਿਨ੍ਹਾਂ ਨੇ ਸੰਨ 1984 ਵਿੱਚ ਸਾਡੇ ਆਪਣਿਆਂ ਵੱਲੋਂ ਕੀਤੇ ਜ਼ਬਰ ਦਾ, ਜ਼ੁਲਮ ਦਾ ਡਟ ਕੇ ਮੁਕਾਬਲਾ ਕੀਤਾ। ਬੇਅੰਤ ਉਹ ਪ੍ਰੇਮੀ ਸਨ ਜਿਹੜੇ ਕੇਵਲ ਦਰਸ਼ਨ ਕਰਨ ਗਏ। ਇੱਕ ਸਮਾਂ ਸੀ ਜਦੋਂ ਸਾਨੂੰ 1919 'ਚ ਸਾਨੂੰ ਪੜ੍ਹਾਇਆ ਜਾਂਦਾ ਸੀ ਜਲਿਆਂ ਵਾਲੇ ਬਾਗ ਦਾ ਸਾਕਾ, ਅੱਜ ਵੀ ਕਿਤਾਬਾਂ ਵਿੱਚ ਲੇਖ ਆਉਂਦੇ ਨੇ। ਉੱਥੇ ਲੋਕਾਂ ਨੇ ਗੋਲੀਆਂ ਦੀ ਵਾਛੜ ਤੋਂ ਡਰਦਿਆਂ ਹੋਇਆਂ ਖੂਹ ਦੇ ਵਿੱਚ ਛਾਲਾਂ ਮਾਰ ਕੇ ਆਪਣੀਆਂ ਜਿੰਦਾਂ ਕੌਮ ਤੋਂ ਕੁਰਬਾਨ ਕਰ ਦਿੱਤੀਆਂ। ਉਹ ਅੰਗਰੇਜ਼ ਹਾਕਮ ਸੀ। ਇਹਨਾਂ ਲੋਕਾਂ ਨੂੰ ਭੁੱਲ ਗਿਆ ਵੀ ਜਿਨ੍ਹਾਂ ਨੇ ਸਾਡੇ 'ਤੇ ਕੀਤਾ, ਇਹ ਤਖਤ ਦਿੱਲੀ ਦਾ ਸਿੱਖਾਂ ਨੇ ਦਵਾਇਆ ਇਹਨਾਂ ਨੂੰ। ਲੋਕ 95, 96, 99%, ਕੋਈ 98% ਕਹਿੰਦਾ, ਮੈਂ ਕਹਿੰਦਾ ਵੀ 100% ਹੀ ਕੁਰਬਾਨੀਆਂ ਸਿੱਖਾਂ ਦੀਆਂ ਸਨ। ਇਸ ਆਜ਼ਾਦ ਭਾਰਤ ਨੂੰ ਸਿੱਖ ਆਜ਼ਾਦ ਨਾ ਕਰਾਂਦੇ ਤੇ ਇਹਨਾਂ ਲੋਕਾਂ ਦੇ ਵੱਸ ਦੀ ਗੱਲ ਨਹੀਂ ਸੀ, ਇਹ ਤੇ ਗੁਲਾਮ ਹੋ ਚੁੱਕੇ ਸਨ। 1 ਜੂਨ ਤੋਂ 6 ਜੂਨ ਤੱਕ ਇਹ ਵਿਸ਼ੇਸ਼ਤਾ ਹੈ, ਪਰ ਜਿਹੜੀ ਫੌਜ ਹੈ ਉਹ ਹੌਲੀ ਹੌਲੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਦੁਆਲੇ ਵਿਉਂਤਬੰਦੀ ਤਹਿਤ ਪਹਿਲਾਂ ਹੀ ਲਾਈ ਜਾਣੀ ਸ਼ੁਰੂ ਕਰ ਦਿੱਤੀ ਗਈ ਸੀ। 30 ਜੂਨ ਨੂੰ ਸੰਪੂਰਨ ਘੇਰਾ ਸੀ ਫੌਜ ਦਾ। ਗਿਣਤੀ ਦੇ ਕੁਝ ਸਿੰਘ ਨੇ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਨਾਲ, ਤੇ ਸਾਡੇ ਦੇਸ਼ ਦੀ ਸੈਨਾ ਲੱਖਾਂ ਦੀ ਤਾਦਾਦ ਵਿੱਚ ਹੈ। ਸਾਡੇ ਆਪਣੇ ਸੂਬੇ ਦੀ ਪੁਲਿਸ ਬਹੁਤ ਵੱਡੀ ਤਾਦਾਦ 'ਚ ਹੈ। ਹਾਕਮ ਚਾਹੁੰਦਾ ਤੇ ਗੱਲਬਾਤ ਰਾਹੀਂ ਮਸਲੇ ਨੂੰ ਸੁਲਝਾਇਆ ਜਾ ਸਕਦਾ ਸੀ, ਕਿਸੇ ਤਰੀਕੇ ਉਹਨਾਂ ਨੂੰ ਬਾਹਰ ਲਿਆਇਆ ਜਾ ਸਕਦਾ ਸੀ, ਪਰ ਇਹ ਇਸ ਤਖਤ ਨੂੰ ਵਸਦਾ ਰਸਦਾ ਵੇਖਣਾ ਹੀ ਨਹੀਂ ਚਾਹੁੰਦਾ, ਕੋਈ ਵੀ ਹਾਕਮ ਹੋਵੇ। ਸਾਰਿਆਂ ਨੇ ਇਹਨੂੰ ਢਾਹਣ ਦੀ ਕੋਸ਼ਿਸ਼ ਕੀਤੀ, ਪਰ ਜਿਹੜੇ ਢਾਹਣ ਦੀ ਕੋਸ਼ਿਸ਼ ਕਰਦੇ ਰਹੇ ਉਹ ਆਪ ਢਹਿੰਦੇ ਰਹੇ।
ਇੱਕ ਵੀਰ ਨੇ ਜਦੋਂ 84 ਦਾ ਕਾਂਡ ਵਾਪਰਿਆ, ਭਾਵੇਂ ਉਹਦੀ ਕੈਸਟ 'ਤੇ ਬੈਨ ਲੱਗ ਗਿਆ, ਸਾਡੀਆਂ ਰਗਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਖੂਨ ਹੈ ਤੇ ਉਹਦੇ ਬੋਲ ਅਜੇ ਵੀ ਸਾਨੂੰ ਚੇਤੇ ਹਨ। ਉਹ ਕਹਿੰਦਾ, ਦਾਤਾ ਤੇਰੇ ਇਸ ਤਖਤ ਨੂੰ ਕੋਈ ਨਹੀਂ ਢਾਹ ਸਕਦਾ, ਅਕਾਲ ਤਖਤ ਤੇਰੀ ਚੜ੍ਹਦੀ ਕਲਾ, ਤੈਨੂੰ ਮਾਰਨ ਵਾਲੇ ਮਰ ਗਏ, ਤੂੰ ਉੱਥੇ ਦਾ ਉੱਥੇ ਖੜ੍ਹਾ। ਭਾਵੇਂ ਉਹ ਬੱਚਾ ਫਿਰ ਭਟਕਿਆ, ਉਹਨੂੰ ਜੇਲ੍ਹ ਹੋ ਗਈ ਸੀ, ਕੈਸਟ ਬੈਨ ਹੋ ਗਈ, ਕਿਸੇ ਸਿੱਖ ਜਥੇਬੰਦੀ ਨੇ ਉਹਦੀ ਸਾਰ ਨਹੀਂ ਸੀ ਲਈ। ਸਤਰਾਣੇ ਦੇ ਨੇੜੇ ਪਿੰਡ ਬਕਰਾਇਆ ਪੈਂਦਾ, ਦੋਵੇਂ ਭਰਾ, ਵੱਡਾ ਗ੍ਰੰਥੀ ਸੀ, ਇਹ ਕੋਲ ਰਹਿੰਦਾ ਸੀ। ਫਿਰ ਉਹਨੇ ਮਾੜੇ ਲੱਚਰ ਗਾਣੇ ਗਾਣੇ ਸ਼ੁਰੂ ਕਰ ਦਿੱਤੇ ਸੀ। ਅਮਰੀਕ ਸਿੰਘ ਤੂਫਾਨ ਉਹਦਾ ਨਾਂ ਸੀ। ਗ੍ਰੰਥੀ ਪੁਣਾ ਛੱਡ ਕੇ ਉਹਨੇ ਬਹੁਤ ਭੱਦੇ ਗਾਣੇ ਗਾਏ। ਬਾਅਦ ਵਿੱਚ ਕਿਸੇ ਨੇ ਛਡਾਇਆ। ਜਦੋਂ ਜੇਲ੍ਹ 'ਚੋਂ ਆਇਆ, ਉਹਨੇ ਆਪਣਾ ਜਿਹੜਾ ਸਿੱਖੀ ਸਰੂਪ ਸੀ ਉਹ ਤਿਆਗ ਦਿੱਤਾ, ਆਉਂਦਾ ਹੀ ਵਾਲ ਕਟਾ ਕੇ ਆ ਗਿਆ। ਸਿੱਖ ਕੌਮ ਦੀ ਇਹ ਤਰਾਸਦੀ ਹੈ ਵੀ ਅਸੀਂ ਸਿੱਖ ਬੱਚਿਆਂ ਨੂੰ ਨਹੀਂ ਸੰਭਾਲ ਰਹੇ। ਬੇਅੰਤ ਐਸੇ ਬੱਚੇ ਨੇ ਜਿਹੜੇ ਸਕੂਲ ਜਾਂਦੇ ਨੇ, ਸਕੂਲ ਜਾਣ ਤੋਂ ਬਾਅਦ ਦੁਕਾਨਾਂ 'ਤੇ 2-2, 4-4 ਹਜ਼ਾਰ ਵਿੱਚ ਨੌਕਰੀਆਂ ਕਰਦੇ ਨੇ ਆਪਣੀ ਫੀਸ ਕੱਢਣ ਵਾਸਤੇ। ਉਹਨਾਂ ਕੋਲ ਪੜ੍ਹਾਈ ਦਾ ਖਰਚਾ ਨਹੀਂ, ਬਹੁਤ ਸਾਰੇ ਨੇ। ਹਰਿੰਦਰ ਇੱਕ ਨਗਰ ਇੱਕ ਬੱਚਾ ਰਹਿੰਦਾ, ਬੜਾ ਵਧੀਆ ਤਬਲਾ ਵਜਾਉਂਦਾ ਸੀ। ਸਾਡੇ ਉੱਥੇ ਕਲਾਸਾਂ ਲੱਗਦੀਆਂ ਨੇ, ਕਲਾਸਾਂ 'ਚ ਆਉਂਦਾ ਸੀ। ਮੈਂ ਜਦੋਂ ਨਵਾਂ ਨਵਾਂ ਆਇਆ ਇੱਥੇ, ਤਬਲੇ ਵਾਲਾ ਇੱਕ ਸਮੇਂ ਆਉਂਦਾ ਸੀ, ਸ਼ਾਮ ਨੂੰ ਨਹੀਂ ਸੀ ਆਉਂਦਾ। ਮੈਂ ਉਹਦੇ ਕੋਲ ਗਿਆ, ਮੈਂ ਸਾਡੇ ਸੇਵਾ ਕਰਨ ਲੈ। ਪਰ ਜਦੋਂ ਮਿਲਿਆ ਮੈਂ ਬੜਾ ਹੈਰਾਨ ਹੋਇਆ, ਉਹਨੇ ਸਿਰ ਦੇ ਵਾਲ ਕਤਲ ਕਰਾਏ ਸਨ। ਮੈਂ ਕਿਹਾ ਇਹ ਕਿਉਂ? ਕਹਿੰਦਾ ਦੁਕਾਨ 'ਤੇ ਜਿੱਥੇ ਨੌਕਰੀ ਕਰਨਾ ਉੱਥੇ ਟਾਈਮ ਹੀ ਨਹੀਂ ਲੱਗਦਾ, ਤਾਂ ਕਟਾ ਦਿੱਤੇ ਨੇ। ਨਹੀਂ ਲਈ ਮੇਰੀ ਸਾਰ ਸਿੱਖ ਜਥੇਬੰਦੀਆਂ ਨੇ, ਨਹੀਂ ਮੈਨੂੰ ਸੰਭਾਲਿਆ ਸਿੱਖ ਪ੍ਰਬੰਧਕਾਂ ਨੇ। ਹੁਣ ਅਸੀਂ ਬੜਾ ਕਾਵਾਂ ਰੌਲੀ ਪਾਈ ਜੀ, ਈਸਾਈ ਬਣ ਕੇ ਲੋਕ ਇੱਧਰ ਜਾ ਰਹੇ ਨੇ, ਉੱਧਰ ਜਾ ਰਹੇ ਨੇ। ਅਸੀਂ ਯਤਨ ਕਿਉਂ ਨਹੀਂ ਕਰਦੇ? ਕਿਉਂ ਈਸਾਈਅਤ ਵੱਲ ਸਿੱਖ ਜਾਂਦਾ ਹੈ? ਉਹਦਾ ਕਾਰਨ ਹੈ ਕਿ ਉਹ ਤੁਹਾਡੇ ਘਰ ਆਉਂਦਾ ਪਾਦਰੀ ਕਿ ਮੈਨੂੰ ਦੱਸੋ ਤੁਹਾਨੂੰ ਖਰਚਾ ਕਿੰਨਾ ਚਾਹੀਦਾ, ਤੁਸੀਂ ਬਣੋਗੇ, ਤੁਹਾਡੇ ਬੱਚਿਆਂ ਦੀ ਜ਼ਿੰਮੇਵਾਰੀ ਅਸੀਂ ਲਾਂਗੇ, ਤੁਹਾਡੀ ਅਸੀਂ ਲਾਂਗੇ। ਪਰ ਗੁਰੂ ਘਰ ਦਾ ਟਹਿਲੀਆ ਜਿਹੜਾ ਸਿੱਖੀ ਦੀ ਰੀੜ੍ਹ ਦੀ ਹੱਡੀ ਨੇ, ਗੁਰੂ ਘਰ ਦੇ ਕੀਰਤਨੀਏ, ਸੇਵਾਦਾਰ ਤੇ ਟਹਿਲੀਏ, ਉਹ ਤੁਹਾਡੇ ਅੱਗੇ ਹੱਥ ਜੋੜਦੇ ਨੇ, ਸਾਡੇ ਬੱਚਿਆਂ ਦੀ ਫੀਸ ਦਾ ਪ੍ਰਬੰਧ ਕਰ ਦਿਓ ਜੀ, ਸਾਡੇ ਕੋਲ ਇੰਨੀ ਪਾਇਆ ਨਹੀਂ। ਇਹ ਫਰਕ ਹੈ ਉਹਨਾਂ 'ਚ। ਥੋੜ੍ਹੇ ਸਮੇਂ 'ਚ ਈਸਾਈਅਤ ਨੇ ਆਪਣਾ ਬੜਾ ਵੱਡਾ ਖਿਲਾਰਾ ਖਿਲਾਰ ਲਿਆ, ਅਸੀਂ ਉੱਥੇ ਖਲੋ ਗਏ। ਇਹਨਾਂ ਗੱਲਾਂ ਦਾ ਹੀ ਲਾਭ ਉਠਾਇਆ ਸਮੇਂ ਦੇ ਹਾਕਮਾਂ ਨੇ ਕਿ ਇਹਨਾਂ ਦੀ ਆਪਸ ਵਿੱਚ ਇਕਜੁੱਟਤਾ ਨਹੀਂ, ਪਾੜ ਉੱਤੇ ਰਾਜ ਕਰੋ ਦੀ ਨੀਤੀ ਅਪਣਾ ਕੇ ਮਈ ਦੇ ਮਹੀਨੇ ਦੀ ਅਖੀਰਲੇ ਦਿਨ 31 ਮਈ ਤੋਂ ਥੋੜ੍ਹੀ ਥੋੜ੍ਹੀ ਗੋਲਾਬਾਰੀ ਕਰਨੀ ਆਰੰਭ ਕੀਤੀ। 1, 2, 3, 4 ਜੂਨ ਤੱਕ ਬਹੁਤ ਸਾਰੇ ਸਿੱਖ ਜਿਹੜੇ ਨੇ, ਜਿਹੜੇ ਮੱਥਾ ਟੇਕਣ ਲਈ ਗਏ ਸੀ ਜੀ। ਉਸ ਸਮੇਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਸੀ ਤੇ ਸੰਗਤਾਂ ਕਈ ਵਾਰੀ ਪਹਿਲੋਂ ਜਾ ਲੈਂਦੀਆਂ ਸੇਵਾ ਕਰਨ ਵਾਸਤੇ। ਆਲੇ ਦੁਆਲੇ ਫੌਜ ਦਾ ਘੇਰਾ, ਕਰਫਿਊ ਲੱਗ ਜਾਂਦਾ ਹੈ, ਉਹ ਵਿੱਚ ਫਸ ਜਾਂਦੇ ਨੇ, ਉਹਨਾਂ ਨੂੰ ਵੀ ਬਾਹਰ ਆਉਣ ਦਾ ਮੌਕਾ ਨਹੀਂ ਦਿੱਤਾ ਗਿਆ। ਇੰਨੀਆਂ ਲਾਸ਼ਾਂ ਸਨ ਵੀ ਟਰੱਕ ਗੱਡੀਆਂ ਦੇ ਨਾਲ ਫੌਜੀਆਂ ਨੇ ਲਾਸ਼ਾਂ ਜਿਹੜੀਆਂ ਨੇ ਖੁਰਦ ਬੁਰਦ ਕੀਤੀਆਂ, ਪਰ ਉਹਨਾਂ ਨੇ ਆਪਣੀ ਜਾਨ ਤਲੀ 'ਤੇ ਧਰ ਕੇ ਆਪਣੇ ਮਾਲਕ ਤੋਂ ਇਹ ਜਿੰਦ ਕੁਰਬਾਨ ਕਰ ਦਿੱਤੀ। ਕਿਉਂ? ਕਿਉਂਕਿ ਗਾਉਂਦੇ ਸੀ, ਠਾਕੁਰ ਗਾਈਐ ਆਤਮ ਰੰਗ, ਸ਼ਰਣੀ ਪਾਵਨ ਨਾਮ ਧਿਆਵਨ ਸਹਿਜ ਸਮਾਵਨ ਸੰਗ। ਅੰਦਰੋਂ ਦਿਲੋਂ ਪਿਆਰ ਨਾਲ ਰੱਬ ਨੂੰ ਮੰਨਦੇ ਸਨ। ਸਤਿਗੁਰਾਂ ਆਖਿਆ ਉਸ ਪਰਮਾਤਮਾ ਦੀ ਸ਼ਰਨ ਵਿੱਚ ਸਦੀਵੀਂ ਟਿਕੇ ਰਹਿਣਾ ਚਾਹੀਦਾ ਹੈ। ਤੇ ਜਿਹੜਾ ਇਸ ਤਰ੍ਹਾਂ ਟਿਕ ਕੇ ਜਪਦਾ ਹੈ ਉਹ ਉਹਦੇ ਵਿੱਚ ਲੀਨ ਹੋ ਜਾਂਦਾ ਹੈ, ਤੇ ਜਿਹੜੇ ਲੀਨ ਹੋ ਜਾਣ ਉਹਨਾਂ ਨੂੰ ਨਾਮ ਦਾ ਰੰਗ ਚੜ੍ਹ ਜਾਂਦਾ ਹੈ। ਜਿਹੜੇ ਨਾਮ ਦੇ ਰੰਗ ਵਿੱਚ ਰਤੇ ਜਾਣ ਉਹਨਾਂ ਅੰਦਰ ਸ਼ਹੀਦੀ ਦਾ ਜਜ਼ਬਾ ਆ ਜਾਂਦਾ ਹੈ। ਸਣੇ ਜੁੱਤੀਆਂ ਫੌਜ ਦਾਖਲ ਹੁੰਦੀ ਹਰਿਮੰਦਰ ਸਾਹਿਬ ਦੇ ਅੰਦਰ। ਗ੍ਰੰਥੀ ਸਿੰਘ ਰਾਗੀ ਸਿੰਘਾਂ ਦੇ ਬਿਆਨ ਨੇ ਕਿਤਾਬਾਂ ਦੇ ਵਿੱਚ ਲਿਖੇ ਹੋਏ। ਉਹ ਕਹਿੰਦੇ ਨੇ ਸਾਨੂੰ ਮਜਬੂਰ ਕੀਤਾ ਜਾਂਦਾ ਸੀ ਵੀ ਡਿਊਟੀ ਬੰਦ ਨਹੀਂ ਹੋਣੀ ਚਾਹੀਦੀ। ਜਦੋਂ ਰਾਸ਼ਟਰਪਤੀ ਦੌਰਾ ਕਰਨ ਗਿਆ ਕਈ ਦਿਨ ਬਾਅਦ, ਉਦੋਂ ਵੀ ਕਹਿੰਦੇ ਸਾਨੂੰ ਜ਼ਬਰਦਸਤੀ ਬਿਠਾਇਆ ਗਿਆ ਵੀ ਕਿਤੇ ਕੋਈ ਇਹ ਨਾ ਆਖੇ ਵੀ ਤੁਹਾਡੀ ਮਰਿਆਦਾ ਨੂੰ ਭੰਗ ਕੀਤਾ ਗਿਆ। ਅੱਜ ਕੱਲ੍ਹ TV 'ਤੇ ਆਉਂਦਾ, ਉਦੋਂ ਪ੍ਰਸਾਰਣ ਰੇਡੀਓ 'ਤੇ ਆਉਂਦਾ ਸੀ, ਬੰਦ ਕਰ ਦਿੱਤਾ ਗਿਆ ਸਾਰਾ ਕੁਝ। ਆਏ ਸਾਲ ਇਹ ਜ਼ਖਮ ਉਸੇ ਤਰ੍ਹਾਂ ਅੱਲੇ, ਤੇ ਜਦੋਂ ਤੁਸੀਂ ਜਾਓਗੇ ਨਾ ਹਰਿਮੰਦਰ ਸਾਹਿਬ, ਅਜੇ ਵੀ ਉਹ ਗੋਲੀਆਂ ਦੇ ਨਿਸ਼ਾਨ ਜਿਹੜੇ ਨੇ ਉਸੇ ਤਰ੍ਹਾਂ ਪਏ ਨੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਗੋਲੀਆਂ ਲੱਗੀਆਂ ਸਨ, ਉਹ ਸਰੂਪ ਸੰਭਾਲਿਆ ਹੋਇਆ ਪ੍ਰਬੰਧਕਾਂ ਨੇ। ਕੋਈ ਚੇਤੇ ਕਰਾਉਂਦਾ ਵੀ ਸਿੱਖਾ ਜਾਗ, ਤੂੰ ਤੇ ਇਕੱਲਾ ਖਲੋ ਜਾਏ, ਇੱਥੋਂ ਲੋਕ ਭੈ ਕਰਦੇ ਸਨ।
ਏਡਾ ਵੱਡਾ ਤਹੱਈਆ ਤੇਰੇ ਦਿਲ ਦੇ ਵਿੱਚ ਛੇਕ ਕੀਤੇ ਗਏ, ਤੇਰੀ ਰੀੜ੍ਹ ਦੀ ਹੱਡੀ ਨੂੰ ਝੰਜੋੜਿਆ ਗਿਆ। ਜੇ ਤੂੰ ਅਜੇ ਵੀ ਉਹਨਾਂ ਲੋਕਾਂ ਨੂੰ ਮੂੰਹ ਲਾਉਂਦਾ, ਉਹਨਾਂ ਨੂੰ ਚੰਗੇ ਮੰਨਦਾ, ਤੇ ਇਹ ਤੇਰੀ ਮਰਜ਼ੀ। ਸਮਾਂ ਤੈਨੂੰ ਕਦੇ ਮੁਆਫ ਨਹੀਂ ਕਰੇਗਾ। ਜਦੋਂ ਜਾਗ ਕੇ ਰੱਬ ਦੇ ਨਾਮ ਦੇ ਨਾਲ ਆਪਣੀ ਜ਼ਿੰਦਗੀ ਨੂੰ ਲਾ ਕੇ ਜਿਉਣਾ ਸ਼ੁਰੂ ਕਰੇਗਾ, ਕਿਸੇ ਦੀ ਹਿੰਮਤ ਨਹੀਂ ਕਿ ਤੇਰੇ ਵੱਲ ਉਹ ਟੇਢੀ ਅੱਖ ਨਾਲ ਝਾਕ ਵੀ ਸਕੇ। ਤੇਰੇ ਅੰਦਰ ਇੰਨਾ ਬਲ ਹੈ, ਇੰਨੀ ਤਾਕਤ ਹੈ, ਕਿਉਂਕਿ ਦਾਤੇ ਨੇ ਤੈਨੂੰ ਖਾਲਸਾ ਬਣਾਇਆ ਅਤੇ ਖਾਲਸੇ ਨੂੰ ਇਹ ਮਾਣ ਦਿੱਤਾ ਹੈ ਕਿ ਤੂੰ 1.25 ਲੱਖ ਨਾਲ ਇਕੱਲਾ ਜੂਝ ਸਕਦਾ ਹੈ। ਇਹ ਗੁਣ ਮੈਂ ਤੇਰੇ ਅੰਦਰ ਆਪਣੇ 4 ਪੁੱਤਰ ਵਾਰ ਕੇ 5 ਪਿਆਰਿਆਂ ਦੇ ਸੀਸ ਲੈ ਕੇ ਭਰੇ ਨੇ। ਤੈਨੂੰ ਜਿੱਤਣ ਵਾਲਾ ਕੋਈ ਨਹੀਂ, ਪਰ ਤੂੰ ਸੰਪੂਰਨ ਤੌਰ 'ਤੇ ਖਾਲਸਾ ਬਣ। ਇਸ ਹਫ਼ਤੇ ਜਿੱਥੇ ਸਮੁੱਚੀ ਦੁਨੀਆ ਦੇ ਸੀਸ ਆ ਕੇ ਝੁਕਦੇ ਨੇ, ਜਿੱਥੇ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ, ਜਿੱਥੇ 24 ਘੰਟੇ ਬਾਣੀ ਦਾ ਪ੍ਰਵਾਹ ਚੱਲਦਾ ਹੈ, ਉੱਥੇ ਹਰ ਸਮੇਂ ਅੰਦਰ ਬੈਠੇ ਬਾਹਰ ਬੈਠੇ ਲੋਕ ਭੈ ਵਿੱਚ ਸਨ, ਆਲੇ ਦੁਆਲੇ ਲਾਸ਼ਾਂ ਦੇ ਢੇਰ ਸਨ। ਸਾਰੀ ਧਰਤੀ ਹਰਿਮੰਦਰ ਸਾਹਿਬ ਦੀ ਹਦੂਦ ਦੀ ਸਰੋਵਰ ਸਮੇਤ ਸਰੋਵਰ ਦਾ ਪਵਿੱਤਰ ਜਲ ਇਹ ਖੂਨ ਦੇ ਰੰਗ ਵਿੱਚ ਰੰਗਿਆ ਗਿਆ ਸੀ। ਖੂਨ ਦੀ ਹੋਲੀ ਸਮੇਂ ਦੀ ਹਾਕਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਖੇਡੀ। ਹਰ ਸਮਾਂ ਆਇਆ ਜਦੋਂ ਭਾਈ ਸਾਹਿਬ ਭਾਈ ਬੇਅੰਤ ਸਿੰਘ ਜੀ, ਭਾਈ ਸਾਹਿਬ ਭਾਈ ਸਤਵੰਤ ਸਿੰਘ ਜੀ ਨੇ ਕੁਝ ਕੁ ਸਮੇਂ ਦੇ ਵਿੱਚ ਹੀ ਉਹਨੂੰ ਵੀ ਦੁਨੀਆ ਤੋਂ ਕੂਚ ਕਰਨ ਵਾਸਤੇ ਮਜਬੂਰ ਕਰ ਦਿੱਤਾ। ਜਿਵੇਂ ਉਹਨੇ ਹਰਿਮੰਦਰ ਵਿੱਚ ਛੇਕ ਕੀਤੇ, ਇਤਿਹਾਸ ਗਵਾਹ ਹੈ ਇਸ ਗੱਲ ਦਾ, ਉਦੋਂ ਕਿਤੇ ਜ਼ਿਆਦਾ ਛੇਕ ਉਹਨਾਂ ਨੇ ਉਹਦੇ ਸਰੀਰ ਵਿੱਚ ਕਰ ਦਿੱਤੇ। ਸਿੱਖ ਕਦੇ ਕਿਸੇ ਨੂੰ ਮੁਆਫ ਨਹੀਂ ਕਰਦੇ, ਭਾਵੇਂ ਮੱਸਾ ਰੰਗੜ ਹੋਵੇ, ਭਾਵੇਂ ਅਹਿਮਦ ਸ਼ਾਹ ਅਬਦਾਲੀ ਹੋਵੇ, ਜੇ ਸੰਪੂਰਨ ਸਿੱਖ ਹੋਣ। ਸਤਿਗੁਰਾਂ ਆਖਿਆ ਰੱਬ ਦੇ ਨਾਮ ਨੂੰ ਹਿਰਦੇ ਵਿੱਚ ਵਸਾਇਆ ਕਰ। ਜਨ ਕੇ ਚਰਨ ਵਸੈ ਮੇਰਾ ਹੀਅਰ, ਸੰਗ ਪੁਨੀਤਾ ਦੇਹੀ, ਜਨ ਕੀ ਧੂਰ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਹੇ ਕਿਰਪਾ ਦੇ ਖਜ਼ਾਨੇ ਪ੍ਰਭੂ, ਤੇਰੇ ਦਾਸਾਂ ਦੇ ਚਰਨ ਮੇਰੇ ਹਿਰਦੇ ਵਿੱਚ ਵਸ ਪੈਣ ਤਾਂ ਉਹਨਾਂ ਦੀ ਸੰਗਤ ਵਿੱਚ ਮੇਰਾ ਸਰੀਰ ਪਵਿੱਤਰ ਹੋ ਜਾਂਦਾ ਹੈ। ਮੇਰੇ 'ਤੇ ਰਹਿਮ ਕਰ, ਮੈਨੂੰ ਆਪਣੇ ਦਾਸਾਂ ਦੇ ਚਰਨਾਂ ਦੀ ਧੂੜ ਬਖਸ਼। ਮੈਂ ਨਾਨਕ ਵਾਸਤੇ ਸਾਰਿਆਂ ਤੋਂ ਵੱਡਾ ਇਹ ਸੁੱਖ ਹੈ। ਗੁਰੂ ਰਹਿਮ ਕਰੇ, ਸਾਨੂੰ ਉਹਨਾਂ ਸ਼ਹੀਦਾਂ ਦੇ ਪਾਏ ਪੂਰਨਿਆਂ 'ਤੇ ਚੱਲਣ ਦੀ ਪ੍ਰੇਰਨਾ ਮਿਲੇ। ਉਹਨਾਂ ਸ਼ਹੀਦਾਂ ਨੂੰ ਕੋਟਾਨ ਕੋਟ ਪ੍ਰਣਾਮ। ਕੱਲ੍ਹ 6 ਜੂਨ ਹੈ, ਸਮੁੱਚੇ ਜਗਤ ਵਿੱਚ ਇਹਨੂੰ ਤੀਜਾ ਘੱਲੂਘਾਰਾ ਕਿਹਾ ਜੀ। 2 ਘੱਲੂਘਾਰੇ ਪਹਿਲੋਂ ਵਾਪਰੇ, ਇਹ ਤੀਜਾ। ਉਹ ਬਾਹਰਦਿਆਂ ਨੇ ਕੀਤੇ ਸਨ, ਇਹ ਸਾਡੇ ਆਪਣਿਆਂ ਨੇ ਕੀਤੇ। ਜਦੋਂ ਆਪਣੇ ਆਪਣਿਆਂ 'ਤੇ ਜ਼ੁਲਮ ਕਰਦੇ ਨੇ ਬੜਾ ਦੁੱਖ ਲੱਗਦਾ ਹੈ। ਉਹ ਭਰਾ ਤੇ ਮਹਿਸੂਸ ਘੱਟ ਹੁੰਦਾ ਹੈ।
ਆਪਾਂ ਕੱਲ੍ਹ ਇਹ ਦਿਹਾੜਾ ਬਣਾਵਾਂਗੇ, ਸਵੇਰੇ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿੱਚ ਇਸੇ ਤਰ੍ਹਾਂ ਕਥਾ ਕੀਰਤਨ ਉਪਰੰਤ ਦਾਲ ਪ੍ਰਸ਼ਾਦੇ ਦਾ ਲੰਗਰ ਹੋਵੇਗਾ। ਜਿਨ੍ਹਾਂ ਵੀ ਪ੍ਰੇਮੀਆਂ ਨੇ ਸੇਵਾ ਕਰਨੀ ਹੈ, ਉਹ ਆਪਣੀ ਸੇਵਾ ਉਹਨਾਂ ਸ਼ਹੀਦਾਂ ਦੇ ਨਾਂ 'ਤੇ ਕਰਨ ਦੀ ਕਿਰਪਾਲਤਾ ਕਰਨ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਾਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਪਾਇਆ ਸਹਿ ਸੇਤੀ ਖੰਡ
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸੋ ਸਦਾ ਤੇਰਾ ਮਨ ਜਿਨੀ
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਸਦਾ
ਹਰਿ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ।
ਅੱਗੇ ਕਾਲ ਕਰੇ ਤੇਰਾ ਕਾਰਜ ਸਭ
ਸਭਨਾ ਗੱਲੋਂ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਕਰਤਾ ਤੇਰੇ ਸਭ ਹੈ ਜਿ ਦੇਵੇ
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ ਤਿਨ ਸੁਖਾਂ ਸਭ
ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਸਦਾ ਪ੍ਰਗਟ ਜਿਨ
ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ
ਪੰਜ ਸ਼ਬਦ ਪੰਜ ਸੁਭਾਗੇ ਪੰਜ ਸੁਭਾਗੇ ਸ਼ਬਦ ਵਾਜੇ ਕਲਾ ਜਿਸ ਵਰਤਾ।
ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਪਾਇਆ ਜਿਨ ਪਾਸੇ ਨਾਮ ਵਾਜੇ।
ਕਹਿ ਨਾਨਕ ਤਾਂ ਸੁਖ ਹੋਆ ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਦੂਖ ਰੋਗ ਸੰਤਾਪ ਉਤਰੇ।
ਸਗਲ
ਸੁਣੀ ਸੰਤ ਸਾਜਨ ਭਏ ਸਰਸੇ ਪੂਰੇ। ਸੁਣਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਰਹਿਆ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਅਰਦਾਸ।